ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਰੋਜ਼ਾਨਾ ਪੋਸਟਾਂ ਦੀ ਜਾਣਕਾਰੀ ਲਈ ਤੁਸੀਂ ਸਾਡੀ ਵੈਬਸਾਈਟ ਸਰਕਾਰੀ ਪੋਸਟਾਂ ਨੂੰ ਗੂਗਲ 'ਤੇ ਸਰਚ ਕਰ ਸਕਦੇ ਹੋ, ਜਿਸ ਦੇ ਵਿੱਚ ਤੁਹਾਡੇ ਲਈ ਲੇਟੈਸਟ ਨੌਕਰੀਆਂ ਤੇ admit card, result, admission form, ਕੋਈ ਰੋਜ਼ਗਾਰ ਮੇਲਾ ਜੀ, ਠੀਕ ਹੈ ਜੀ, ਇਸ ਤਰ੍ਹਾਂ ਦੀਆਂ ਜੋ ਵੈਕੈਂਸੀਆਂ ਨੇ ਉਹ ਤੁਹਾਡੇ ਲਈ ਲੈ ਕੇ ਹਾਜ਼ਰ ਹੁੰਦੇ ਆ। ਤੇ ਨਾਲ ਹੀ ਦੋਸਤੋ, ਸਾਡਾ ਜੋ WhatsApp ਤੇ ਚੈਨਲ ਬਣਿਆ ਹੋਇਆ ਜੋ ਬਿਲਕੁਲ ਸੇਫ ਹੈਗਾ, ਠੀਕ ਹੈ ਜੀ, ਤੁਹਾਡਾ ਨੰਬਰ ਵੀ ਸ਼ੋ ਨਹੀਂ ਹੋਣਾ। ਉਹ ਉਸ ਚੈਨਲ ਨੂੰ ਤੁਸੀਂ ਕੀ ਇੱਥੇ ਜੁਆਇਨ ਆਪਸ਼ਨ ਤੇ ਜਾ ਕੇ ਜੁਆਇਨ ਕਰ ਸਕਦੇ ਹੋ ਤੇ ਟੈਲੀਗ੍ਰਾਮ ਜੋ ਚੈਨਲ ਆ ਦੋਸਤੋ, ਇੱਥੇ ਵੀ ਜਾ ਕੇ ਤੁਸੀਂ ਟੈਲੀਗ੍ਰਾਮ ਨੂੰ ਜੁਆਇਨ ਕਰ ਸਕਦੇ ਹੋ, ਠੀਕ ਹੈ ਜੀ। ਤਾਂ ਆਪਾਂ ਅੱਗੇ ਚੱਲਦੇ ਹਾਂ ਦੋਸਤੋ, ਦੇਖਦੇ ਹਾਂ ਜਿਹੜੀ ਹੁਣ ਤੁਹਾਡੇ ਲਈ ਪੋਸਟ ਲੈ ਕੇ ਆਏ ਆ। ਤਾਂ ਤੁਸੀਂ ਇੱਥੇ ਦੇਖੋਗੇ ਜੋ ਪੰਜਾਬ ਦੀਆਂ ਪੋਸਟਾਂ ਹਨ ਤਾਂ ਉਹ ਇਸ ਸਾਈਡ ਤੇ ਨੇ ਜੀ, ਰੁਜ਼ਗਾਰ ਮੇਲੇ ਹਨ ਜੀ ਉਹ ਇਸ ਸਾਈਡ ਤੇ ਹਨ, ਠੀਕ ਹੈ ਜੀ। ਹੁਣ ਆਪਾਂ ਗੱਲ ਕਰਾਂਗੇ ਪੰਜਾਬ ਦੀਆਂ ਪੋਸਟਾਂ ਦੇ ਬਾਰੇ। ਤਾਂ ਜਿਹੜੀ ਪੰਜਾਬ ਦੇ ਵਿੱਚ ਪੋਸਟ ਆਈ ਹੈਗੀ ਆ, Moga Municipal Corporation ਦੀ ਬੈਲਦਾਰ ਦੀ ਭਰਤੀ ਆਈ ਹੋਈ ਹੈ ਜੀ, ਠੀਕ ਹੈ ਜੀ। ਤੇ ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਮੋਗਾ ਮਿਊਨਿਸਪਲ ਜੋ ਬੇਲਦਾਰ ਦੀ ਭਰਤੀ ਆਈ ਹੈ ਜੀ, ਠੀਕ ਹੈ ਜੀ, ਇਹਦੇ ਬਾਰੇ ਆਪਾਂ ਡਿਸਕਸ ਕਰਾਂਗੇ। ਤਾਂ ਤੁਸੀਂ ਦੇਖ ਸਕਦੇ ਹੋਗੇ, ਡਿਟੇਲਸ ਤੁਹਾਨੂੰ ਦੱਸਦੇ ਹਾਂ ਦੋਸਤੋ, ਅਸੀਂ ਇਸ ਡਿਟੇਲ ਨੂੰ ਚੈੱਕ ਕਰਦੇ ਹਾਂ ਆਪਾਂ, ਜਿਹਦੇ ਵਿੱਚ ਟੋਟਲ ਪੋਸਟਾਂ ਦੀ ਜਿਹੜੀ ਗੱਲ ਕਰੀ ਜਾਵੇ ਤਾਂ ਟੋਟਲ ਪੋਸਟਾਂ ਨੇ ਅਠਤਾਲੀ, ਠੀਕ ਹੈ ਜੀ। ਮੋਗਾ ਬੇਲਦਾਰ ਦੀ ਪੱਕੀ ਭਰਤੀ ਹੈ ਜੀ। ਯੋਗਤਾ ਕੀ ਰੱਖੀ ਹੈ? 8ਵੀਂ ਪਾਸ ਹੋਣੀ ਚਾਹੀਦੀ ਹੈ, 8ਵੀਂ 10ਵੀਂ ਵਾਲਾ ਕੈਂਡੀਡੇਟ ਦੇ ਵਿੱਚ ਫਾਰਮ ਭਰ ਸਕਦਾ, ਠੀਕ ਹੈ ਜੀ। ਇਹਨੂੰ ਦੇਖੋ, 8ਵੀਂ 10ਵੀਂ ਵਾਲਾ ਕੈਂਡੀਡੇਟ ਫਾਰਮ ਭਰ ਸਕਦਾ। ਜਿਹੜੀ ਉਮਰ ਹੈ ਜੀ, ਅਠਾਰਾਂ ਤੋਂ ਲੈ ਕੇ ਸੈਂਤੀ ਸਾਲ ਹੋਣੀ ਚਾਹੀਦੀ ਹੈ ਜੀ ਜਨਰਲ ਦੀ, ਤੇ ਐਸਸੀ ਤੇ ਬੀਸੀ ਜਿਹੜੀ ਉਮਰ ਆ ਗਈ ਅਠਾਰਾਂ ਤੋਂ ਲੈ ਕੇ ਬਿਆਲੀ ਸਾਲ ਦੇ ਹੋਣੀ ਚਾਹੀਦੀ ਹੈ, ਠੀਕ ਹੈ ਜੀ। ਆਖਰੀ ਮਿਤੀ ਅੱਗੇ ਇੱਕ ਜਨਵਰੀ ਦੋ ਹਜ਼ਾਰ ਚੌਵੀ ਤੱਕ ਤੁਸੀਂ ਫਾਰਮ ਨੂੰ ਜਿਹੜੇ ਫਾਰਮ ਭਰ ਸਕਦੇ ਹੋ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜੀ ਗੱਲ ਕਰੀਏ, ਇਹ ਫਾਰਮ ਆ ਜੀ ਜਿਹੜਾ, ਇਹ ਫਾਰਮ ਆਫਲਾਈਨ ਆ ਜੀ, ਤੁਸੀਂ ਇਹਨੂੰ ਆਨਲਾਈਨ ਨਹੀਂ ਭਰ ਸਕਦੇ, ਇਹਨੂੰ ਆਫਲਾਈਨ ਆ ਜੀ, ਠੀਕ ਹੈ, ਆਫਲਾਈਨ ਫਾਰਮ ਹੈ ਇਹ। ਫਾਰਮ ਭਰਨ ਵਾਲਾ ਐਡਰੈਸ ਹੈ ਜੀ, ਠੀਕ ਹੈ ਜੀ, ਉਹ ਤੁਸੀਂ ਦੇਖ ਲਓ, ਕਮਰਾ ਨੰਬਰ ਅੱਠ ਹੈ ਜੀ, ਦਫ਼ਤਰ ਨਗਰ ਨਿਗਮ ਮੋਗਾ, ਇਹ ਪਿੰਨ ਕੋਡ ਆ। ਇਸ ਐਡਰੈਸ ਤੇ ਤੁਸੀਂ ਫਾਰਮ ਭਰ ਦੇਣਾ, ਠੀਕ ਹੈ ਜੀ। ਤੇ ਅੱਗੇ ਤੁਹਾਨੂੰ ਦੋਸਤੋ ਦੱਸਦੇ ਹਾਂ ਡਿਟੇਲਸ। ਤੁਸੀਂ ਦੇਖੋਗੇ ਜਿਵੇਂ ਕਿ ਇਸ ਤੇ ਇਸ ਲਿਖਿਆ ਹੋਇਆ ਸੀ ਨੇ ਕਿ ਲਾਸਟ ਡੇਟ ਆ ਜਿਹੜੀ ਉਹ ਅੱਗੇ ਇੱਕ ਇੱਕ ਦੋ ਹਜ਼ਾਰ ਚੌਵੀ ਹੈ। ਜੌਬ ਲੋਕੇਸ਼ਨ ਮੋਗਾ ਹੋਣੀ ਹੈ ਜੀ। ਫੀਸ ਤੇ ਏਜ ਲਿਮਟ ਤੁਹਾਨੂੰ ਦੱਸ ਹੀ ਦਿੱਤੀ ਜੀ ਆਪਾਂ ਨੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਅੱਗੇ ਚੱਲਦੇ ਹਾਂ ਜੀ, ਫਾਰਮ ਤੁਸੀਂ ਕਿਸ ਤਰ੍ਹਾਂ ਡਾਊਨਲੋਡ ਕਰਨਾ, ਠੀਕ ਹੈ ਜੀ। ਫਾਰਮ ਤੁਸੀਂ ਇੱਥੇ ਜਾ ਕੇ ਕਲਿੱਕ ਕਰੋਗੇ ਅਪਲਾਈ ਐਪਲੀਕੇਸ਼ਨ ਤੇ, ਤੁਸੀਂ ਇੱਥੋਂ ਕੀ ਫਾਰਮ ਆਪਣਾ ਡਾਊਨਲੋਡ ਕਰ ਸਕਦੇ ਹੋ ਜੀ। ਇਸ ਤਰ੍ਹਾਂ ਨੋਟੀਫਿਕੇਸ਼ਨ ਸਾਰਾ ਆ ਗਿਆ। ਇੱਕ ਵਾਰੀ ਤੁਸੀਂ ਫਾਰਮ ਭਰ ਦਿਓ ਪਹਿਲਾਂ, ਇਹ ਨੋਟੀਫਿਕੇਸ਼ਨ ਜ਼ਰੂਰ ਰੀਡ ਕਰ ਲਓ ਜੀ। ਤੇ ਅੱਗੇ ਉਸ ਤੋਂ ਬਾਅਦ ਤੁਹਾਨੂੰ ਦੱਸਦੇ ਹਾਂ ਦੋਸਤੋ, ਜਿਹੜਾ ਫਾਰਮ ਹੈਗਾ, ਆਹ ਟੋਟਲ ਪੋਸਟਾਂ ਨੇ ਜੀ। ਇੱਕ ਵਾਰੀ ਪੋਸਟਾਂ ਵੀ ਜ਼ਰੂਰ ਤੁਸੀਂ ਦੇਖ ਲਓ ਕਿਹੜੀਆਂ ਕਿਹੜੀਆਂ ਕੈਟਾਗਰੀ ਦੀਆਂ, ਕਿੰਨੀਆਂ ਕਿੰਨੀਆਂ ਪੋਸਟਾਂ ਨੇ, ਐਸਸੀ ਦੀਆਂ ਕਿੰਨੀਆਂ ਨੇ ਜੀ, ਬੀਸੀ, ਐਕਸ ਸਰਵਿਸਮੈਨ, ਸਪੋਰਟਸ, ਅਲੱਗ-ਅਲੱਗ ਕੈਟਾਗਰੀ ਦੀਆਂ ਪੋਸਟਾਂ ਇੱਥੇ ਨੇ ਜੀ ਮੈਂਸ਼ਨ ਨੇ, ਤੁਸੀਂ ਦੇਖ ਸਕਦੇ ਹੋ, ਠੀਕ ਆ ਜੀ। ਜੋ ਸ਼ਰਤਾਂ ਨੇ ਉਹ ਵੀ ਤੁਸੀਂ ਦੇਖ ਸਕਦੇ ਹੋ, ਠੀਕ ਆ ਜੀ।
ਇਹ ਸ਼ਰਤਾਂ ਨੇ, ਤਜਰਬਾ, ਕੁਛ ਯੋਗਤਾ, ਸਾਰਾ ਕੁਛ ਇੱਕ ਵਾਰੀ ਤੁਸੀਂ ਪੰਜਾਬੀ ਜਾਂ ਦੋਸਤਾਂ ਨੂੰ ਅਪਲਾਈ ਕਰਨ ਤੋਂ ਪਹਿਲਾਂ ਰੀਡ ਜ਼ਰੂਰ ਕਰ ਲਓ, ਠੀਕ ਹੈ ਜੀ। ਇਹ ਪਰਫਾਰਮਾ ਜੀ, ਇਹ ਪਰਫਾਰਮਾ ਭਰਨਾਗਾ, ਫੋਟੋ ਲਾ ਦੇਣੀ ਆਪਣਾ, ਆਪਣਾ ਨਾਮ ਲਿਖ ਦੇਣਾ ਤੁਹਾਡਾ ਕੀ ਹੈ ਜੀ ਇੱਥੇ, ਪਿਤਾ ਦਾ ਨਾਮ ਲਿਖ ਦੇਣਾ, ਠੀਕ ਹੈ ਜੀ। ਜਨਮ ਮਿਤੀ ਕੀ ਹੈ ਤੁਹਾਡੀ, ਉਮਰ ਕੀ ਹੈ ਜੀ, ਤੁਹਾਡਾ ਐਡਰੈਸ ਕੀ ਹੈ ਜੀ, ਤੁਹਾਡਾ ਮੋਬਾਈਲ ਨੰਬਰ ਜੀ, ਜਾਤੀ ਕਿਹੜੀ ਹੈ ਤੇ ਇੰਡੀਅਨ, ਠੀਕ ਹੈ ਜੀ। ਉਸ ਤੋਂ ਅੱਗੇ ਆਪਾਂ ਚੱਲਦੇ ਹਾਂ, ਗਾਹਾਂ ਦੇਖਦੇ ਹਾਂ ਦੋਸਤੋ ਅਗਲੀ ਆਪਸ਼ਨ 'ਚ। ਤੁਸੀਂ ਦੇਖੋਗੇ ਇੱਥੇ ਤਜਰਬਾ, ਜੇਕਰ ਤੁਹਾਡੇ ਕੋਲ ਤਜਰਬਾ ਹੈਗਾ ਤੁਸੀਂ ਉਹ ਵੀ ਨਾਲ ਇੱਥੇ ਐਡ ਕਰ ਸਕਦੇ ਹੋ ਕਿਉਂ, ਠੀਕ ਹੈ ਜੀ। ਤੇ ਇੱਥੇ ਤੁਸੀਂ ਆਪਣੇ ਦਸਤਖਤ ਕਰ ਦੇਣੇ ਆ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਜੀ ਗੱਲ ਕਰੀਏ ਅੱਗੇ, ਠੀਕ ਹੈ, ਇਸ ਨੂੰ ਤੁਸੀਂ ਜਿਹੜਾ ਐਡਰੈਸ ਨੂੰ ਦੱਸਿਆ ਸੀ ਸਟਾਰਟਿੰਗ ਦੇ ਵਿੱਚ ਜੀ, ਉਸ ਐਡਰੈਸ ਤੇ ਤੁਸੀਂ ਇਹਨੂੰ ਫਾਰਮ ਨੂੰ ਭੇਜ ਦੇਣਾ, ਠੀਕ ਹੈ ਜੀ। ਤਾਂ ਇਸ ਤਰ੍ਹਾਂ ਤੁਸੀਂ ਕੀ ਹੈ ਇਹ ਭਰਤੀ ਦਾ ਕੀ ਹੈ ਲਾਭ ਲੈ ਸਕਦੇ ਹੋ ਜੀ, ਠੀਕ ਹੈ। 8ਵੀਂ ਦਸਵੀਂ ਪਾਸ ਵਾਲੇ ਕੈਂਡੀਡੇਟ ਨੇ ਜਿਹੜੇ, ਉਹ ਇੱਕ ਵਾਰ ਜ਼ਰੂਰ ਫਾਰਮ ਨੂੰ ਭਰਨ। ਤਾਂ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ ਜੀ। ਚੈਨਲ ਨੂੰ Subscribe ਕਰ ਲਓ, ਠੀਕ ਹੈ ਜੀ। ਕੋਈ ਤੁਹਾਡੇ ਲਈ ਇਸ ਤਰ੍ਹਾਂ ਦੀ ਜਿਹੜੀ ਪੋਸਟਾਂ ਦੀ ਜਾਣਕਾਰੀ ਤੁਹਾਡੇ ਲਈ ਡੇਲੀ ਅਸੀਂ ਲੈ ਕੇ ਆਵਾਂਗੇ, ਤਾਂ ਸਾਨੂੰ ਸਹਿਯੋਗ ਕਰੋ ਜੀ, ਲਾਈਕ ਸ਼ੇਅਰ ਵੱਧ ਤੋਂ ਵੱਧ ਕਰੋ। ਧੰਨਵਾਦ ਜੀ।